ਹੈਲੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਅਗਰ ਤੁਸੀਂ ਕੈਨੇਡਾ ਵਿਆਹ ਦੇ ਬੇਸ ਤੇ ਜਾ ਰਹੇ ਹੋ ਤਾਂ ਤੁਹਾਡੇ ਸਪਾਊਸ ਦੇ ਕੋਲ ਕਿਵੇਂ ਦੀ ਪੜ੍ਹਾਈ ਹੋਣੀ ਚਾਹੀਦੀ ਹੈ, ਤਾਂ ਕਿ ਕੈਨੇਡਾ ਜਾ ਕੇ ਉਹ ਸੌਖੇ ਢੰਗ ਦੇ ਨਾਲ ਜੌਬ ਲੈ ਸਕੇ ਅਤੇ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਸਕੇ। ਹੁਣ ਅਸੀਂ ਅਕਸਰ ਇਹੀ ਦੇਖਦੇ ਹਾਂ ਕਿ ਮੋਸਟਲੀ ਸਟੂਡੈਂਟ ਸਟੱਡੀ ਵੀਜ਼ੇ ਤੇ ਕੈਨੇਡਾ ਲਈ ਅਪਲਾਈ ਕਰ ਰਹੇ ਨੇ, ਲੇਕਿਨ ਜਦੋਂ ਉਹਨਾਂ ਦਾ ਸਪਾਊਸ ਕੈਨੇਡਾ ਪਹੁੰਚ ਜਾਂਦਾ ਹੈ ਤਾਂ ਉੱਥੇ ਜਾ ਕੇ ਉਹਦੇ ਕੋਲ ਕੋਈ ਸਕਿੱਲ ਨਹੀਂ ਹੁੰਦੀ। ਤਾਂ ਸਕਿੱਲ ਨਾ ਹੋਣ ਕਰਕੇ ਉੱਥੇ ਉਹਨੂੰ ਦਸ ਤੋਂ ਲੈ ਕੇ ਬਾਰਾਂ ਡਾਲਰ ਪ੍ਰਤੀ ਘੰਟੇ ਦੇ ਹਿਸਾਬ ਨਾਲ ਹੀ ਕੰਮ ਮਿਲਦਾ ਹੈ। ਤੇ ਅਗਰ ਉਹ ਕੋਈ ਸਕਿੱਲ ਕੈਟਾਗਰੀ ਇੱਥੋਂ ਲੈ ਕੇ ਜਾਂਦਾ ਹੈ, ਆਪਣੇ ਨਾਲ ਕੋਈ ਕੋਈ ਨਾ ਕੋਈ ਕੰਮ ਸਿੱਖ ਕੇ ਜਾਂਦਾ ਹੈ, ਤਾਂ ਕੈਨੇਡਾ ਤੁਸੀਂ ਈਜ਼ੀਲੀ ਪੈਂਤੀ ਡਾਲਰ ਤੋਂ ਲੈ ਕੇ ਪੈਂਹਠ ਡਾਲਰ ਤੱਕ ਈਜ਼ੀਲੀ ਕਮਾਈ ਕਰ ਸਕਦੇ ਹੋ ਅਤੇ ਥੋੜੇ ਟਾਈਮ ਦੇ ਵਿੱਚ ਤੁਸੀਂ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਸਕਦੇ ਹੋ। ਜਿਹੜੀ ਇਹ ਸਕਿੱਲ ਕੈਟਾਗਰੀ ਹੈ, ਸਕਿੱਲ ਕੈਟਾਗਰੀ ਜਿਹੜੇ ਕੋਰਸ ਨੇਗੇ, ਇਹ ਸਾਰੇ ਇੰਡੀਆ ਦੇ ਵਿੱਚ ਸਾਰੀਆਂ IT ਦੇ ਵਿੱਚ ਕਰਵਾਏ ਜਾਂਦੇ ਨੇ, ਜਿਨ੍ਹਾਂ ਦੀ ਐਡਮਿਸ਼ਨ ਜੂਨ, ਜੁਲਾਈ ਅਤੇ ਅਗਸਤ ਦੇ ਵਿੱਚ ਹੁੰਦੀ ਹੈ, ਜਿਹੜੀ ਕਿ ਹੁਣ ਚੱਲ ਰਹੀ ਹੈ। ਸੋ ਕੈਨੇਡਾ ਦੇ ਵਿੱਚ ਕਿਹੜੇ-ਕਿਹੜੇ ਕੋਰਸਿਸ ਨੇ ਜਿਨ੍ਹਾਂ ਦੀ ਜ਼ਿਆਦਾ ਡਿਮਾਂਡ ਹੈ, ਸਕਿੱਲ ਕੈਟਾਗਰੀ ਦੇ ਕੋਰਸਿਸ, ਉਹਨਾਂ ਬਾਰੇ ਤੁਹਾਨੂੰ ਮੈਂ ਦੱਸ ਦਿੰਨੀ ਆ, ਜਿਵੇਂ ਕਿ electrician, electronic technician, plumber, carpenter, motor mechanic, car mechanic, truck mechanic, security camera installer, fire alarm technician, duct technician, computer repair, welder, plumber, bar binder, construction crane operator, beauty parlour, cook, care care giver, ਜਿਹਨੂੰ ਕਿ ਨਰਸਿਸ ਵੀ ਕਹਿ ਦਿੰਦੇ ਆ ਆਪਾਂ, medical lab technician, truck driver, construction crane operator, construction cleaner, construction painter ਤੇ ਕੰਸਟਰਕਸ਼ਨ ਵਰਕਰ। ਇਹ ਸਾਰੇ ਜਿਹੜੇ ਨੇ ਇਹ IT trade ਦੇ ਅੰਡਰ ਆਉਂਦੇ ਨੇ ਕੋਰਸ। ਅਗਰ ਤੁਸੀਂ ਇਹਨਾਂ ਕੋਰਸਾਂ ਦੇ ਵਿੱਚੋਂ ਕੋਈ ਵੀ ਕੋਰਸ ਕਰਕੇ ਫਿਰ ਕੈਨੇਡਾ ਜਾਂਦੇ ਹੋ ਤਾਂ ਉੱਥੇ ਤੁਸੀਂ ਬਹੁਤ ਹੀ ਸੌਖੇ ਢੰਗ ਦੇ ਨਾਲ ਜੌਬ ਤੁਹਾਨੂੰ ਮਿਲ ਜਾਂਦੀ ਹੈ ਤੇ ਤੁਹਾਡੀ ਇਹ ਸ਼ਿਕਾਇਤ ਦੂਰ ਹੋ ਜਾਏਗੀ ਕਿ ਸਾਨੂੰ ਕੈਨੇਡਾ ਜਾ ਕੇ ਜੌਬ ਨਹੀਂ ਮਿਲੀ। ਸੋ ਜਿਹੜੇ ਬੱਚੇ ਵੀ IT trade the course ਕਰਨਾ ਚਾਹੁੰਦੇ ਨੇ, ਉਹ ਸਾਡੇ ਦਿੱਤੇ ਹੋਏ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਨੇ ਜਾਂ ਫਿਰ ਸਾਡੇ ਆਫਿਸ 'ਚ ਆ ਕੇ ਮਿਲ ਸਕਦੇ ਹੋ। ਆਫਿਸ ਦਾ ਐਡਰੈਸ ਤੁਸੀਂ ਨੋਟ ਕਰ ਸਕਦੇ ਹੋ, ਸੀ ਇੱਕ ਸੌ ਚੁਹੱਤਰ, ਫੋਕਲ ਪੁਆਇੰਟ, ਪਟਿਆਲਾ। ਸੋ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਵੀਡੀਓ ਉਹਨਾਂ ਬੱਚਿਆਂ ਤੱਕ ਜ਼ਰੂਰ ਪਹੁੰਚੇ ਜਿਹੜੇ ਬੱਚੇ ਕੈਨੇਡਾ ਜਾਣ ਦੀ ਪਲੈਨਿੰਗ ਕਰ ਰਹੇ ਨੇ, ਤਾਂ ਕਿ ਉਹ ਇੱਥੋਂ ਕੈਨੇਡਾ ਜਾਣ ਤੋਂ ਪਹਿਲਾਂ ਕੋਈ ਨਾ ਕੋਈ ਸਕਿੱਲ ਜ਼ਰੂਰ ਸਿੱਖ ਕੇ ਜਾਣ ਤੇ ਸੌਖੇ ਢੰਗ ਨਾਲ ਕੈਨੇਡਾ ਜਾ ਕੇ ਸੈਟਲ ਹੋ ਸਕਣ। Thank you.